ਲਓ ਜੀ, ਬਾਰਿਸ਼ ਪੈ ਗਈ ਫੁੱਲ ਬਟਾ ਫੁੱਲ, ਸਾਰੇ ਵਾਹਣ ਯਾਨੀ ਕਿ ਭਰਤੇ। ਕੱਲ੍ਹ ਚਾਰ ਵਜੇ ਦੀ ਬਾਰਿਸ਼ ਪੈਣ ਲੱਗੀ, ਸਾਰੀ ਰਾਤ ਹੋ ਗਈ ਤੇ ਹੁਣ ਨੌਂ ਵਜੇ ਸਵੇਰੇ ਮੀਂਹ ਹਟਿਆ। ਦੇਖੋ, ਇਹ ਸਾਰਾ ਬਾਰਿਸ਼ ਦਾ ਪਾਣੀ ਆ, ਸਾਰਾ ਮੀਂਹ ਦਾ ਪਾਣੀ ਆ। ਵੱਟ ਲਾਈ ਹੋਈ ਆਪਣੇ ਵੀ ਇੱਧਰ ਪਨੀਰੀਆਂ ਦੇ ਵਿੱਚ ਪਾਣੀ ਨਾ ਜਾਵੇ। ਪਨੀਰੀਆਂ ਦਾ ਪਾਣੀ ਆਪਾਂ ਨੇ ਕੱਢਤਾ ਸਾਰਾ ਵਾਹਣ, ਕਿਉਂਕਿ ਉੱਚਾ ਆਪਣਾ ਇਹ ਵਾਹਣ ਦਾ ਪਾਣੀ ਸਾਰਾ ਇੱਧਰ ਨੀਚੇ ਚਲਿਆ ਜਾਂਦਾ। ਬੈੱਡਾਂ ਦੇ ਉੱਪਰ ਦੀ ਪਾਣੀ ਹੋ ਗਿਆ ਤੀ ਕੇਰਾਂ, ਪਰ ਉਹ ਤੋਂ ਬਾਅਦ ਸਾਰਾ ਪਾਣੀ ਆਪਣਾ ਉੱਧਰ ਪੈਪ ਪੈਪ ਦੇ ਵਿੱਚ ਦੀ ਸਾਰਾ ਨੀਚੇ ਚਲਿਆ ਜਾਂਦਾ। ਇਹ ਪਾਣੀ ਆਪਣਾ ਉੱਧਰ ਦੀ ਭੜੋਲੀ ਵਿੱਚ ਦੀ ਜਾਂਦਾ ਨੀਚੇ। ਇਹ ਆਪਣਾ ਪਿਆਜ਼ ਦੀ ਪਨੀਰੀ ਵਾਲਾ ਵਾਹਣ। ਆਪਾਂ ਇੱਕੇ ਫਸਲ ਲੈਂਦੇ ਹਾਂ ਇਹਦੇ ਵਿੱਚੋਂ, ਪਿਆਜ਼ ਦੀ ਪਨੀਰੀ ਬਸ। ਅਤੇ ਪਨੀਰੀਆਂ ਦਾ ਕੰਮ ਜਦੋਂ ਸ਼ੁਰੂ ਹੁੰਦਾ ਆਪਣਾ ਫਿਰ ਦਸਵੇਂ ਮਹੀਨੇ ਦੇ ਵਿੱਚ, ਉਦੋਂ ਆਪਾਂ ਇਹ 'ਚ ਪਨੀਰੀਆਂ ਹੀ ਬੀਜਦੇ ਹਾਂ ਸਿੱਧੀਆਂ, ਜੀਰੀ ਨਹੀਂ ਲਾਉਂਦੇ ਆਪਾਂ। ਚੌਦਾਂ ਪੰਦਰਾਂ ਕਿੱਲੇ ਵਾਹਣ ਦੇ ਆਪਾਂ ਸਾਰੇ ਵਿਹਲੇ ਰੱਖਦੇ ਹਾਂ ਪਿਛਲੇ ਦੋ ਕੁ ਸਾਲਾਂ ਤੋਂ, ਕਿਉਂਕਿ ਜੋ ਕੁਆਲਿਟੀ ਪਨੀਰੀ ਦੀ ਵਿਹਲੇ ਵਾਹਣ ਦੇ ਵਿੱਚ ਬਣਦੀ ਆ, ਉਹ ਜੀਰੀ ਵਾਲੇ ਵਾਹਣ ਦੇ ਵਿੱਚ ਬਣਦੀ ਨਹੀਂ। ਕਈਆਂ ਦੇ ਬਣਦੀ ਹੈ, ਕਈਆਂ ਦੇ ਬਣਦੀ ਨਹੀਂ, ਕਿਉਂਕਿ ਪਹਿਲਾਂ ਅਸੀਂ ਵੀ ਜੀਰੀ ਲਾ ਕੇ ਵੱਢ ਕੇ ਫਿਰ ਪਨੀਰੀ ਲਾਇਆ ਕਰਦੇ, ਹੌਲੀ ਹੌਲੀ ਦਿੱਕਤ ਆਉਣ ਲੱਗ ਗਈ ਸਾਨੂੰ। ਅਤੇ ਫਿਰ ਅਸੀਂ ਹੁਣ ਪਹਿਲਾਂ ਦੋ ਕਿੱਲੇ, ਤਿੰਨ ਕਿੱਲੇ ਹੌਲੀ ਹੌਲੀ ਵਿਹਲੇ ਕਰਦੇ ਕਰਦੇ ਹੁਣ ਆਪਣੇ ਲਵੇ ਚੌਦਾਂ ਤੋਂ ਪੰਦਰਾਂ ਕਿੱਲੇ ਵਾਹਣ ਹੈ ਜਿਹੜਾ, ਉਹ ਸਾਰਾ ਵਿਹਲਾ ਪਿਆ। ਸਿੱਧੀਆਂ ਆਪਾਂ ਫਿਰ ਦਸਵੇਂ ਮਹੀਨੇ ਤੋਂ ਪਨੀਰੀਆਂ ਸਟਾਰਟ ਕਰਦੇ ਹਾਂ। ਅਤੇ ਦੋ ਕੁ ਏਕੜ ਆਪਾਂ ਜਿਹੜੀਆਂ ਗਰਮੀਆਂ ਦੀਆਂ ਪਨੀਰੀਆਂ ਹੁੰਦੀਆਂ ਨੇ, ਉਹ ਸ਼ੁਰੂਆਤ ਕਰ ਲੈਂਦੇ ਆਪਾਂ ਜੁਲਾਈ ਤੋਂ। ਅਗਲੇ ਖੇਤ ਇੱਕ ਆਪਣਾ ਨੈੱਟ ਇੱਕ ਇੱਥੇ ਲਵਾਇਆ ਐਤਕੀ ਆਪਾਂ ਨੇ। ਮੀਂਹ ਬਹੁਤ ਪੈ ਗਿਆ, ਮੀਂਹ ਬਹੁਤ ਪੈ ਰਹੇ ਨੇ ਇਸ ਵਾਰ। ਗੋਭੀ ਦੀ ਪਨੀਰੀ ਦੀ ਕੱਤਕੀ ਦੀ ਤੇ ਬਹੱਤਰ ਜ਼ੀਰੋ ਨੌ ਦੀ ਸਾਡੀ ਚੱਲ ਰਹੀ ਆ।